ਔਰ ਬਹੁਤ ਕਹਿਰ ਵਾਪਰਿਆ ਔਰ ਇੱਕ ਕਤਲੇ ਗਾਰਤ ਦਾ ਹੜ੍ਹ ਪੂਰੇ ਪੰਜਾਬ 'ਚ ਵਗ ਰਿਹਾ, ਜਿਹਦਾ ਜ਼ਿੰਮੇਵਾਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੈ ਤੇ ਪੰਜਾਬ ਦਾ ਡੀਜੀਪੀ ਗੌਰਵ ਯਾਦਵ ਹੈ। ਅੱਜ ਕਿਸੇ ਗੈਂਗਸਟਰ ਨੂੰ, ਕਿਸੇ ਵਿਅਕਤੀ ਨੂੰ ਡਰ ਨਹੀਂ ਰਿਹਾ। ਮੈਂ ਹੁਣ ਰਾਹ 'ਚ ਹੀ ਜਾ ਕੇ ਆਇਆ, ਦੋ ਲੋਕਾਂ ਦੀਆਂ ਮੌਤਾਂ, ਉਹਨਾਂ ਦਾ ਕੁਛ ਨਹੀਂ ਵੱਟਿਆ ਗਿਆ, ਉਲਟਾ ਉਹਨਾਂ ਦੀ ਪਰਚਾ ਦਿੱਤਾ ਪਿਆ। ਦੇਖੋ, ਗੱਲ ਇਹ ਹੈ, ਅਸੀਂ ਸਭ ਤੋਂ ਪਹਿਲਾਂ ਇਨਸਾਨ ਹੈ, ਫਿਰ ਕਾਂਗਰਸੀ ਹੈ ਤੇ ਫਿਰ ਕੋਈ ਹੋਰ ਹੈ। ਕਿਸੇ ਵਿਅਕਤੀ ਨੂੰ ਕਿਸੇ ਵਿਅਕਤੀ ਦੀ ਜਾਨ ਲੈਣ ਦਾ ਕੋਈ ਹੱਕ ਨਹੀਂ ਹੈ। ਇਹ ਨੌਜਵਾਨ ਪੀੜ੍ਹੀ ਨੇ ਸੌਖਾ ਕੰਮ ਪੈਸੇ ਬਣਾਉਣ ਦਾ ਫੜ ਲਿਆ। ਇੱਕ ਕਤਲ ਕਰਕੇ, ਉਹਦਾ ਸੁਹਾਗ ਉਜਾੜ ਕੇ, ਉਹਦਾ ਪਿਓ ਉਜਾੜ ਕੇ, ਉਹਨਾਂ ਨੂੰ ਇਹ ਲੱਗਦਾ ਵੀ ਹੁਣ ਪੈਸੇ ਬਣਾਵਾਂਗੇ, ਫੋਨ ਕਰਾਂਗੇ। ਔਰ ਲੋਕਾਂ ਦੇ ਅੰਦਰ ਬੜਾ ਡਰ ਤੇ ਸਹਿਮ ਦਾ ਮਾਹੌਲ ਹੈ। ਕੋਈ ਸਮੇਂ ਮਾਰਸ਼ਲ ਹੁੰਦੀ ਸੀ ਪੰਜਾਬ ਦੀ ਪੁਲਿਸ, ਲੇਕਿਨ ਅੱਜ ਉਹੀ ਪੁਲਿਸ ਬੁਜ਼ਦਿਲ ਹੋ ਗਈ। ਇਸ ਪੁਲਿਸ ਦੀ ਵਰਦੀ ਦਾ ਕਿਸੇ ਨੂੰ ਡਰ ਨਹੀਂ। ਹਾਂ, ਇਹ ਤਾਂ ਹੋ ਸਕਦਾ ਆਪੋਜੀਸ਼ਨ ਦੇ ਬੰਦੇ ਨੂੰ ਫੜਾ ਕੇ ਕੋਈ ਸੱਤ ਇਕਵੰਜਾ ਕਰਾ ਦੇ ਜਾਂ ਉਹਦੇ ਤੇ ਪਰਚਾ ਛੱਬੀ ਦਾ ਕਰਾ ਦੇ ਤੇ ਐਸਐਚਓ ਨੂੰ ਉਹਨੂੰ ਤਾੜਨਾ ਕਰਦੇ, ਅਦਰਵਾਈਜ਼ ਗੈਂਗਸਟਰ ਕਿਸੇ ਨੂੰ ਡਰਦੇ ਨਹੀਂ।
ਰਾਜਾ ਜੀ, ਜਿੱਦਾਂ ਤੁਹਾਨੂੰ ਰਾਤੀ ਇੱਕ ਸਮਾਜ ਸੇਵੀ, ਇੱਕ ਬਲਾਕ ਪ੍ਰਧਾਨ ਦੇ ਕਤਲ ਲਈ ਰਾਤ ਇੱਕ ਵਜੇ ਐਸਐਸਪੀ ਨੂੰ
ਵੜਿੰਗ ਸਾਹਿਬ, ਦੇਖਿਆ ਜਾਵੇ
ਆਓ ਤੁਸੀਂ ਦੇਖੋ
ਸੁਰੱਖਿਆ ਦਾ ਵਚਨ ਦੇਣਾ ਪਿਆ, ਤੁਹਾਨੂੰ ਲੱਗਦਾ ਨਹੀਂ ਵੀ ਮਤਲਬ ਪਹਿਲਾਂ ਜਿਹੜੇ ਪਰਿਵਾਰ ਨੂੰ ਸੁਰੱਖਿਆ ਦੇ ਦੇਣੀ ਚਾਹੀਦੀ?
ਜਨਾਬ, ਸ਼ਰਮ ਲਾਤੀ ਇਹਨਾਂ ਲੋਕਾਂ ਨੇ, ਸ਼ਰਮ ਲਾਤੀ। ਮੈਂ ਤਾਂ ਕਿਹਾ ਜਿਹੜਾ ਬਾਪ ਮਰ ਗਿਆ ਉਹਨੂੰ ਧਰਨਾ ਲਾਉਣਾ ਪਿਆ।
ਹਾਂ,
ਕੰਡੀਸ਼ਨ ਕੀ ਹੈ ਕਿ ਸਾਨੂੰ ਸਾਡੀ ਸੁਰੱਖਿਆ ਵਾਸਤੇ ਅਸਲਾ ਮੁਹੱਈਆ ਕਰਾ ਦਿਓ, ਸਾਡੇ ਲਾਇਸੈਂਸ ਬਣਾ ਦਿਓ। ਦੂਜੀ ਕੰਡੀਸ਼ਨ ਕੀ ਹੈ ਕਿ ਜਿਹੜੇ ਲੋਕ ਇਸ ਗੱਲ 'ਚ ਸ਼ਾਮਲ ਆ ਉਹਨਾਂ ਨੂੰ ਨਾਮਜ਼ਦ ਕਰ ਲਓ। ਤੀਜੀ ਕੰਡੀਸ਼ਨ ਇਹ ਹੈ ਵੀ ਸਾਡੀ ਜਾਨ ਮਾਲ ਦੀ ਅਗਲੀ ਸੁਰੱਖਿਆ, ਓਕੇ ਚਿੱਠੀ ਆਉਂਦੀ ਹੈ, ਕਰਨੀ ਹੈ। ਉਹ ਆਮ ਬੰਦਾ ਤਾਂ ਵਿਚਾਰਾ ਲੈ ਹੀ ਨਹੀਂ ਸਕਦਾ ਸੁਰੱਖਿਆ। ਉਹਨਾਂ ਨੇ ਅਸੀਂ ਉੱਥੇ ਧਰਨਾ ਲਾਇਆ। ਫਿਰ ਅੱਜ ਤੜਕੇ ਨੌ ਵਜੇ ਜਾ ਕੇ ਡੀਜੀਪੀ ਦੀ ਸਪੈਸ਼ਲ ਡੀਜੀਪੀ ਸਿਕਿਉਰਿਟੀ ਨੇ ਅੱਜ ਆਪਦੀ ਅਰਜ਼ੀ ਤੇ ਲਿਖ ਕੇ ਦਿੱਤਾ। ਉਹਦੇ ਨਾਲ ਇਹ ਸੀ ਜਿਹੜਾ ਐਸਐਸਪੀ ਨੇ ਲਿਖੀ ਸੀ ਉਹ ਹੌਲੀ ਹੌਲੀ ਵਾਪਸ ਲੈ ਲੈਂਦੇ ਆ, ਜਿਵੇਂ ਸਿੱਧੂ ਮੂਸੇਵਾਲੇ ਦੀ ਵਾਪਸ ਲਈ ਸੀ। ਉਹ ਇਸ ਕਰਕੇ ਲੜਾਈ ਲੜਨੀ ਪਈ ਔਰ ਰਾਤ ਦੇ ਢਾਈ ਵੱਜ ਗਏ ਇਸ ਲੜਾਈ।
ਨੁਕਸਾਨ ਤਾਂ ਹੀ ਹੋ ਰਿਹਾ ਜੀ। ਰਾਜਾ, ਜਿੱਦਾਂ ਸਾਡਾ ਇਲਾਕਾ ਅੱਗੇ ਮਾਝਾ ਅੱਤਵਾਦ ਦਾ ਝੰਬਿਆ, ਬੜੇ ਲੋਕਾਂ ਦੇ ਕਾਰੋਬਾਰ, ਬੜੇ ਨਾਮੀ ਬੰਦੇ ਤੁਰ ਗਏ। ਅੱਜ ਜਿਹੜੇ ਇਹੋ ਜਿਹੇ ਬੰਦੇ ਆ ਜਿਹੜੇ ਮਤਲਬ ਦੋ ਪਾਸਿਆਂ ਤੋਂ ਲੋਕਾਂ ਦਾ ਬਚਾਅ ਕਰਦੇ ਰਹੇ, ਅੱਜ ਉਹ ਵੀ ਤੁਰ ਗਏ ਆ।
ਦੇਖੋ ਜੀ, ਇਹਦੇ ਵਿੱਚ ਨਾ ਇਹਦੇ ਵਿੱਚ ਕੁਝ ਸਾਡਾ ਵੀ ਕਸੂਰ ਹੈ, ਪੋਲੀਟੀਸ਼ੀਅਨਾਂ ਦਾ ਵੀ ਕਸੂਰ ਹੈ, ਕੁਝ ਪੁਲਿਸ ਦਾ ਬੇਹੱਦ ਵੱਡਾ ਕਸੂਰ ਹੈ।
ਕਿਹੋ ਜਿਹੀ ਹਨੇਰੀ ਆਈ ਹੈ?
ਅਸੀਂ ਇਹਨਾਂ ਲੋਕਾਂ ਨੂੰ ਸ਼ਹਿ ਦਿੰਦੇ, ਜਿਹੜਾ ਵਿਅਕਤੀ, ਜਿਹੜਾ ਪੋਲੀਟੀਸ਼ੀਅਨ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਹੈ, ਚਾਹੇ ਉਹ ਕਾਂਗਰਸੀ ਹੈ ਚਾਹੇ ਉਹ ਅਕਾਲੀ ਹੈ, ਉਹ ਚੰਗਾ ਵਿਅਕਤੀ ਨਹੀਂ ਹੈ, ਕਿਉਂਕਿ ਹੌਲੀ ਹੌਲੀ ਇਸ ਤਰ੍ਹਾਂ ਦੇ ਅਨਸਰਾਂ ਨੂੰ ਸਮਾਜ 'ਚ ਸ਼ਹਿ ਮਿਲੇਗੀ। ਆ ਤਰਨ ਤਾਰਨ ਦਾ ਟਿਕਟ ਹੀ ਦੇਤੀ ਮਾਂ ਦੇ ਸ਼ੇਰਾਂ ਨੇ ਇੱਕ ਗੈਂਗਸਟਰ ਦੇ ਪਰਿਵਾਰ ਨੂੰ। ਉਹ ਗੈਂਗਸਟਰ ਬਾਹਰ ਬੈਠਾ ਫੋਨ ਕਰਦਾ, ਉਹਦੇ ਤੋਂ ਡਰੀ ਜਾਂਦੇ, ਉਹ ਸਰਪੰਚ ਵੀ ਬਣਾ ਦਿੰਦਾ ਡਰਾ ਡਰਾ ਕੇ।
ਡੇਰਾ ਬਾਬਾ ਨਾਨਕ 'ਚ ਇੱਕ ਗੈਂਗਸਟਰ ਸੀ, ਉਹਨੇ ਟੈਲੀਫੋਨ ਕਰ ਕਰਕੇ ਉੱਥੇ ਸੁਖਜਿੰਦਰ ਰੰਧਾਵੇ ਦੇ ਉਲਟ ਕੰਮ ਕੀਤਾ। ਇਹਦਾ ਮਤਲਬ ਫਿਰ ਇਹ ਗੈਂਗਸਟਰਾਂ ਦਾ ਘਰ ਬਣ ਜਾਏਗਾ। ਮਾੜੇ ਵਿਅਕਤੀ ਨੂੰ, ਭਾਵੇਂ ਉਹ ਪੁੱਤ ਹੈ ਤੇ ਭਾਵੇਂ ਉਹ ਭਤੀਜਾ ਹੈ ਤੇ ਭਾਵੇਂ ਕੋਈ ਸਾਥੀ ਹੈ, ਨਾ ਕਿਸੇ ਪਾਰਟੀ ਨੂੰ, ਨਾ ਕਿਸੇ ਵਿਅਕਤੀ ਨੂੰ, ਨਾ ਕਿਸੇ ਦੋਸਤ ਮਿੱਤਰ ਨੂੰ ਉਹਦਾ ਸਾਥ ਨਹੀਂ ਦੇਣਾ ਚਾਹੀਦਾ। ਆ ਮੈਨੂੰ ਪਤਾ ਲੱਗਿਆ ਪਿਛਲੇ ਪਿੰਡ 'ਚ ਅਸੀਂ ਗਏ ਸੀ, ਦੋ ਕਾਂਗਰਸੀਆਂ ਨੇ ਇੱਕ ਕਾਂਗਰਸੀ ਦੇ ਕਤਲ ਤਾਂ ਕੀਤਾ ਹੈ ਨਾ। ਬੇਸ਼ੱਕ ਕਿੰਨਾ ਵੀ ਕੋਈ ਮੇਰਾ ਨੇੜਲਾ ਹੈ, ਜਿਹਨੇ ਕਤਲ ਕੀਤਾ ਹੈ ਉਹਨੂੰ ਉਹਦਾ ਹਰਜਾਨਾ ਭੁਗਤਣਾ ਚਾਹੀਦਾ ਹੈ, ਉਹਨੂੰ ਹਰਜਾਨਾ ਭਰਨਾ ਚਾਹੀਦਾ ਹੈ, ਉਹਨੂੰ ਉਹਦੀ ਸਜ਼ਾ ਗੁਨਾਹ ਦੀ ਮਿਲਣੀ ਚਾਹੀਦੀ।
ਵੜਿੰਗ ਸਾਹਿਬ, ਕੀ ਵਿਸ਼ਵਾਸ ਦਿਵਾਇਆ ਗਿਆ ਪੁਲਿਸ ਵੱਲੋਂ ਜੀ?
ਦੇਖੋ ਜੀ, ਪੁਲਿਸ ਦਾ ਇਹਨਾਂ ਦਾ ਕੋਈ ਵਿਸ਼ਵਾਸ ਨਹੀਂ। ਅਸੀਂ ਤਾਂ ਇਹਨਾਂ ਤੋਂ ਸਿਕਿਉਰਿਟੀ ਲੈ ਲਈ ਹੈ, ਲਾਇਸੈਂਸ ਦਾ ਸਾਰਾ ਕੁਝ ਲੈ ਲਿਆ। ਕਹਿੰਦੇ ਲਾਇਸੈਂਸ ਅਸੀਂ ਇੱਕ ਦੋ ਦਿਨਾਂ 'ਚ ਦੂਜੇ ਪਰਿਵਾਰ ਦੇ ਮੈਂਬਰਾਂ ਦੇ ਬਣਾ ਦਿਆਂਗੇ।
ਨਹੀਂ, ਇੱਥੇ ਤਾਂ ਲਾਇਸੈਂਸ ਦੇ ਬੜੇ ਲੋਕਾਂ ਦੇ ਹੋਰ ਵੀ ਰੌਲੇ ਆ ਜੀ, ਜਿਹੜੇ ਰੀਨਿਊ ਨਹੀਂ ਹੋ ਰਹੇ।
ਉਹ ਡੇਢ ਲੱਖ ਰੁਪਏ ਨਾਲ ਬਣਦਾ ਹੈ। ਅਸੀਂ ਦੱਸਿਆ ਵੀ ਕਿੱਦਾਂ ਤੁਸੀਂ ਲਾਇਸੈਂਸ ਬਣਾ ਦਿੰਦੇ ਹੋ, ਪਰ
ਸਭ ਤੋਂ ਜ਼ਿਆਦਾ ਲੋਕਾਂ ਨੂੰ ਥ੍ਰੈਟ ਕਾਲ ਇੱਥੇ ਤਰਨ ਤਾਰਨ ਚ ਆ ਰਹੀਆਂ ਤੇ ਲਾਇਸੈਂਸ ਦਾ ਲੋਕਾਂ ਦੀ ਸਭ ਤੋਂ ਜ਼ਿਆਦਾ ਮੁਸ਼ਕਲ ਇੱਥੇ ਹੈ ਜੀ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਫਿਰ ਇਹਨਾਂ ਨੇ ਦੇਖਣਾ ਹੈ ਜੀ ਜਨਾਬ। ਪਰ ਅਸੀਂ ਕਿਹਾ ਪਰਿਵਾਰ ਦੇ ਲਾਇਸੈਂਸ ਜਿਨ੍ਹਾਂ ਜੀਆਂ ਦੇ ਬਣਨ ਵਾਲੇ ਉਹ ਨਾਮਜ਼ਦ ਇਹਨਾਂ ਨੇ ਕੱਲ ਬੰਦੇ ਕਰ ਲਏ ਆ, ਜੇ ਕੋਈ ਹੋਰ ਰਹਿ ਗਿਆ ਤੇ ਕਰ ਲੈਣਗੇ ਕਹਿੰਦੇ। ਤੀਜਾ ਸਾਡੀ ਸ਼ਰਤ ਸੀ ਡੀਜੀਪੀ ਤੋਂ ਸਿਕਿਉਰਿਟੀ ਦੇ ਆਰਡਰ ਹੁਣ ਉਹ ਹੋ ਗਏ ਆ, ਉਹ ਆ ਗਏ ਆ ਪੱਕੇ। ਸੋ ਲਾਇਸੈਂਸ ਵਾਲੀ ਰਹਿ ਗਈ ਤੇ ਬਾਕੀ ਇਹ ਬੰਦਿਆਂ ਨੂੰ ਫੜਨ, ਜੇ ਨਾ ਫੜਨਗੇ ਤਾਂ ਫਿਰ ਫਿਰ ਲੜਾਈ ਲੜਾਂਗੇ, ਧਰਨਾ ਲਾਵਾਂਗੇ, ਬੈਠਾਂਗੇ। ਤਾਂ ਹੀ ਮੈਂ ਕਿਹਾ ਨਾ ਪੁਲਿਸ ਦਾ ਟੈਰਰ ਨਹੀਂ ਰਿਹਾ। ਇਹ ਇੱਕ ਮਹੀਨੇ 'ਚ ਪੰਜਾਂ ਦਿਨਾਂ 'ਚ ਗੈਂਗਸਟਰ ਖਤਮ ਕੀਤੇ ਜਾ ਸਕਦੇ ਜੇ ਸਰਕਾਰ, ਮੁੱਖ ਮੰਤਰੀ ਤੇ ਪੁਲਿਸ ਦਾ ਡੀਜੀਪੀ ਚਾਹੇ। ਕਿੰਨੇ ਦਿਨਾਂ 'ਚ? ਪੰਜ ਦਿਨਾਂ 'ਚ। ਜਿਹੜਾ ਇਹੋ ਜਿਹਾ ਗੁਨਾਹ ਕਰਦਾ ਹੈ ਉਹਨੂੰ ਉਹਦੇ ਗੁਨਾਹ ਦੀ ਸਜ਼ਾ ਮਿਲਣੀ ਚਾਹੀਦੀ ਹੈ। ਕਿਉਂ ਨਹੀਂ ਹੁੰਦਾ? ਤੁਹਾਡੇ ਜਿਹੜਾ ਦੁਬਈ ਆ ਉੱਥੇ ਕੋਈ ਇਸ ਤਰ੍ਹਾਂ ਦਾ ਕਤਲੇਆਮ, ਉੱਥੇ ਫਿਰ ਹੱਥ ਵੱਢਦੇ ਜਾਂ ਅੱਖਾਂ ਕੱਢਦੇ ਆ। ਸਿਉਣਾ ਬਾਹਰ ਪਿਆ ਹੁੰਦਾ ਪੱਚੀ ਕਿਲੋ ਦਾ ਹਾਰ, ਕੋਈ ਹੱਥ ਹੀ ਨਹੀਂ ਲਾਉਂਦਾ, ਉਹਨੂੰ ਪਤਾ ਵੀ ਫੜੇਗੇ ਤਾਂ ਹੱਥ ਵੱਢਣਗੇ। ਇੱਥੇ ਪਤਾ ਕਿਸੇ ਨਾ ਕਿਸੇ ਤੋਂ ਛੁਡਾ ਲਾਂਗੇ, ਪੁਲਿਸ ਨੂੰ ਪੈਸੇ ਦੇ ਕੇ ਆ ਜਾਂਗੇ।
ਹਾਂ, ਮੈਂ ਦੱਸਿਆ ਗਿਆ ਉਹ ਭਰਾ ਮੇਰਾ ਮੇਰਾ ਪੁਰਾਣਾ ਹੀ ਨੰਬਰ ਬੰਦੇ।
ਅੱਜ ਜੋ ਥੱਲੇ ਲਾ ਲੈਣਗੇ ਨਹੀਂ ਪਹਿਲਾਂ ਪਾਵਾਂਗੇ ਥੱਲੇ ਕਰਕੇ ਦੇਣਾ ਪੱਕਾ। ਆਓ ਸੁਭਾ ਜੀ ਨਹੀਂ, ਉਹ ਝੰਡਾ ਪਾ ਲੈਣ। ਇੱਥੇ ਨਹੀਂ ਪਾਈਦਾ ਹੁੰਦਾ, ਥੱਲੇ ਪਾਈਦਾ। ਥੱਲੇ ਪਾਓਗੇ ਉੱਥੇ ਤਾਂ ਉਹਨਾਂ ਨੇ ਲਾਹ ਕੇ ਚਿੰਨਗੇ। ਇੱਥੇ ਪਾਓ।
ਦੇਖਿਓ ਵੀਰੇ, ਮਾੜਾ ਥੋੜੀ ਜਗ੍ਹਾ ਛੱਡ ਦਿਓ ਵੀਰੇ।
ਵੀਰੇ ਇਧਰੋਂ।
ਦੇਖਿਓ ਬਈ ਮਾੜਾ ਜਿਹਾ ਨਹੀਂ ਮਾੜਾ ਬਾਈ ਨੂੰ ਉਧਰ।
ਇੱਕ ਮਿੰਟ ਆ ਫੈਮਿਲੀ।
ਮੈਨੂੰ ਧੱਕੇ ਮਾਰੀ ਜਾਂਦਾ ਯਾਰ। ਭੁੱਲਰ ਸਾਹਿਬ,
ਭੁੱਲਰ ਸਾਹਿਬ,
ਉਧਰਲੇ ਪਾਸੇ ਨੂੰ ਜਾਓ ਭੁੱਲਰ ਸਾਹਿਬ।
ਬੋਲੋ ਵਾਹਿਗੁਰੂ, ਬੋਲੋ। ਇੱਕ ਮਿੰਟ ਬਾਅਦ।
ਉਹ ਮਾ ਭੀੜ ਨਾ ਕਰੋ, ਗਰਮੀ ਜ਼ਿਆਦੀ ਹੈ ਤੇ ਦਰਸ਼ਨ ਕਰਕੇ ਤੇ ਐ ਨੂੰ ਦੇ ਜਾਓ ਪਛਾਣ।
ਸਿੱਧੂ ਸਾਹਿਬ ਉੱਧਰ ਸਾਹਮਣੇ ਜਾਓ ਥੋੜੇ ਉੱਧਰ।
ਥੋੜਾ ਥੋੜਾ ਅੱਗੇ ਨਾ ਆਇਓ। ਉਹ ਇੱਧਰ ਆ।
ਲਓ ਸਰ,
ਭਾਈ ਜੀ, ਦੋ ਚਾਰ ਜਣੇ ਉੱਪਰ ਜਾਓ, ਲਿਆਓ ਛੁਡਾ ਕੇ। ਐ ਤਾਂ ਵਿਚਾਰਾ ਪਰਿਵਾਰ ਰੋਈ ਜਾਊਗਾ। ਇਹਦਾ ਦੋ ਚਾਰ ਹਿੰਮਤ ਮਾਰ ਕੇ ਬੰਦਾ ਲਿਆਓ।
ਅਟੈਚ ਕਰ ਲਾਂਗੇ।
ਚੱਲ ਜੂਗਾ ਕੰਮ।
ਮੇਰਾ ਵੀ ਚੱਲ ਪਿਆ।
ਬਾਕੀ ਆਪਣੇ ਆਪ
ਵਧੀਆ ਚੱਲ ਰਿਹਾ। ਹਾਂ, ਲੈਣਾ ਆਪਣਾ
ਜੀ ਆਪਾਂ ਨਾ
ਥੋੜਾ ਜਿਹਾ ਰੱਖ ਲਿਓ ਬਸ।
ਲੋਕ ਨਹੀਂ ਰਾਹ ਛੱਡਦੇ ਆ, ਪਤਾ ਉੱਤੋਂ।
ਸਿਰ ਕਿੱਧਰ ਕਰਨਾ? ਮਨਪ੍ਰੀਤ, ਸਿਰ ਸਿਰ ਉਧਰ ਕਰਨਾ ਜੇ।
ਹੋਰ ਪਰੇ ਕਰੋ, ਹੋਰ ਪਰੇ ਕਰੋ, ਹੋਰ ਪਰੇ ਕਰੋ। ਪ੍ਰਧਾਨ ਸਾਹਿਬ, ਹੋਰ ਪਰੇ ਕਰਿਓ।
ਵਾਹਿਗੁਰੂ।
ਇੱਧਰ ਦਿਓ ਕੀ ਹੋ ਯਾਰ। ਥੋੜਾ ਇੱਕ ਡੱਬਾ ਵੀਰ ਰਹਿਣ ਦੇ ਭਲਵਾਨ, ਥੋੜਾ ਇੱਕ ਰੱਖ ਲੈ। ਇੱਕ ਰੱਖ ਲੈ। ਮੇਰੇ ਵੀਰ, ਪਤਾ ਕੀ ਆ, ਬਾਲਣੇ ਇੱਧਰ ਮੜਾ ਯਾਰ ਆ ਬਣਾਈ ਇਧਰੋਂ ਮਨਪ੍ਰੀਤ।
ਲੰਮੀਆਂ ਲੱਕੜਾਂ ਫੜੋ ਬਈ। ਪੈ ਗਿਆ, ਪੈ ਗਿਆ।
ਪਾ ਦਿਓ ਭਾਜੀ, ਪਾ ਦਿਓ, ਪਾ ਦਿਓ, ਸਾਰਾ ਪਾ ਦਿਓ, ਜਿੰਨੀ ਸਮੱਗਰੀ ਸਾਰੀ ਪਾ ਦਿਓ। ਥੋੜੀ ਜਿਹੀ ਰੱਖ ਦਿਓ।
ਰੱਖ ਲਾ ਉੱਤੇ ਪਾ ਦਾਂਗੇ ਲੱਕੜਾਂ ਦੇ।
ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਬਈ, ਇੱਕ ਰਾ ਚਿੱਠਾ ਚਿਣ ਲੈਂਦੇ ਹੋ, ਪਿੱਛੇ ਹੋਵੋ ਸਾਰੇ। ਚਿੱਠਾ ਚਿਣ ਲਈਏ, ਫਿਰ
ਉਹ ਲੱਕੜਾਂ ਲੰਮੀਆਂ ਫੜੋ, ਲੰਮੀਆਂ।
ਵੀਰੇ, ਮਾੜਾ ਪਿੱਛੇ ਜਾ।